ਫਾਜ਼ਿਲਕਾਦੇ ਪਿੰਡ ਸਲੇਮਸ਼ਾ ਦੇ ਨੇੜੇ ਇੱਕ ਨੌਜਵਾਨ ਨੂੰ ਰਾਜੀਨਾਮੇ ਦੇ ਲਈ ਬੁਲਾਕੇ ਉਸਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮne ਆਇਆ ਹੈ ਜ਼ਖਮੀ ਵਿਅਕਤੀ ਨੂੰ ਫਾਜ਼ਿਲਕਾਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਜਾਣਕਾਰ ਦਿੰਦੇ ਹੋਏ ਜ਼ਖਮੀ ਵਿਅਕਤੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਹਿਲਾਂ ਇਸ ਵਿਅਕਤੀ ਦੇ ਨਾਲ ਲੁੱਟ ਹੋਈ ਸੀ ਅਤੇ ਉਸਦੇ ਨਾਲ ਲੁੱਟ ਕਰਨ ਵਾਲੇ ਵਿਅਕਤੀਆਂ ਵੱਲੋਂ ਉਸ ਨੂੰ ਹੁਣ ਰਾਜੀਨਾਮੇ ਦੇ ਲਈ ਬੁਲਾਇਆ ਗਿਆ ਸੀ ਅਤੇ ਰਾਜੀਨਾਮੇ ਦੇ ਲਈ ਜਦ ਜ਼ਖਮੀ ਵਿਅਕਤੀ ਪਿੰਡ ਸਲੇਮਸ਼ਾ ਦੇ ਨੇੜੇ ਗਿਆਤਾ ਉਸਦੇ ਨਾਲ ਕੁੱਟਮਾਰ ਕੀਤੀ ਗਈ ਉਸਦੀ ਮੋਟਰਸਾਈਕਲ ਰੇੜੀ ਦੇ ਨਾਲ ਵੀ ਪੰਨਤੋੜ ਕੀਤੀ ਗਈ ਹੈ ਜਿਸ ਤੋਂ ਬਾਅਦ ਜ਼ਖਮੀ ਵਿਅਕਤੀ ਨੂੰ ਫਾਦਿਲਗਾਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਬਰਾ ਦੇ ਨਾਲ ਆ ਕੇ ਨਾ ਕੋ ਤਿੰਨ ਜਣੇ ਸੀ ਲੁੱਟਖੋ ਵਾਲੇ ਉਹਨਾਂ ਨੇ ਆ ਕੇ ਨਾ ਐ ਠੇਕੇ ਤੇ ਆ ਕੇ दारू ਵਾਲੇ ਦੇ ਉੱਪਰ ਅਫਦਲਾਸਨ ਸਦਾ ਕੇ ਉਹ ਤੇ ਕਾਪੇ ਮਾਰੇ ਆ ਕੇ ਉਹਨੂੰ ਇਹ ਕਹਿ ਕੇ ਮਲਾਇਆ ਕਿ ਮਲਾਪਰਾਜੀ ਨਾਮ ਕਰਨਾ ਹੈ ਪਹਿਲਾਂ ਵੀ 19 ਤਰੀਕ ਨੂੰ ਇੱਕ ਸਾਡੀ ਕੰਪਲੀਟ ਲੱਗੀ ਜਿੰਦੇ ਰਾਤ ਨੂੰ ਇਹਨਾਂ ਲੁੱਟਖੋ ਕੀਤੀ ਸੀਗੀ ਉਹਤ ਮੁੰਡੇ ਆਕੇ ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਵੀ ਗਈ ਹੈ ਲੁੱਟ ਕੋ ਦਾ ਕੁਝ ਪਤਾ ਨਹੀਂ ਹੈਗਾ ਜੀ ਰਾਤ ਨੂੰ ਇਹ ਮੇਲਾ ਲਾ ਕੇ ਆ ਰਹੇ ਸੀ ਫਾਸਟ ਫੋਰ ਦਾ ਕੰਮ ਹੈ ਆਪਣਾ ਤੇ ਉਹਦੇ ਮੇਲਾ ਲਾ ਕੇ ਆ ਰਹੇ ਸੀ ਰਾਤ ਨੂੰ ਤੇ ਇਥੇ ਇੱਕ ਲੰਦਰ ਤੋਂ ਪਿੱਛੇ ਲੱਗੇ ਸੀ ਆ ਕੇ ਆ ਗਾਵੜੀਆਂ ਦੇ ਪੰਪ ਤੇ ਆ ਕੇ ਨਾ ਉੱਥੇ ਰੋਕੇ ਸੀ ਰੇੜੀਆਂ ਤੇ ਮੁੰਡੇ ਦੋਨੋਂ ਜਿਹੜੇ ਮੇਰੇ ਬ੍ਰਦਰਸ਼ਿਪ ਜਾਨ ਜਾਨ ਬਚਾਨ ਖਾਤਰ ਪੱਜ ਗਏ ਸੀ ਤੇ ਕਣਕਾ ਦੇ ਵਿੱਚ ਤੇ ਉਹਨਾਂ ਕੋਲੋਂ ਮਤਲਬ ਜਿਹੜੇ ਇਹਨਾਂ ਦੇ ਵਿਕਲ ਕੜੇ ਸੀ ਦੋਨੋਂ ਰੇੜੀਆਂ ਉਹਨਾਂ ਨੂੰ ਆ ਕੇ ਕਾਪੇ-ਕੋਪੇ ਮਾਰਿਆ ਟੈਂਕੀਆਂ ਵਾੜੀਆਂ ਪੂਰੀ ਤਰ੍ਹਾਂ ਪਾਣੇ ਤੋੜ ਕੀਤੀ ਹੈ ਹੁਣ ਅੱਜ ਫਿਰ ਦਲਾਸ ਨੇ ਸਦਾ ਕੇ ਤੇ ਰਾਜੀ ਨਾਮੇ ਪਰ ਉਹ ਕਹਿੰਦੇ ਰਾਜੀ ਨਾਮਾ ਕਰਨਾ ਤੇ ਕੱਲਾ ਮੇਰਾ ਬਰਾਦਰ ਗਿਆ ਸੀ ਤੇ ਉਹਦੇ ਲਿਆ ਕੇ ਇੱਕ ਆਪੇ ਮਾਰਿਆ ਛੇਰ ਤੇ ਕਾਪੇ ਮਾਰਿਆ ਔਰ ਹੱਥ ਵੀ ਬਾੜਦਾ ਜੀ ਤੇ ਸਰ ਅਸੀਂ ਨਾ ਮੇਲਾ ਲੱਖਕੜਾ ਲਾਲ ਆ ਕੇ ਵਾਪਸੀ ਹੁੰਦੇ ਪੈਸੀ ਚਾਂਦਬਾਰੀ ਕੋਲ ਤੇ ਚਾਂਦਬਾਰੀ ਕੋਲ ਸਾਡੇ ਮਗਰੇ ਲੱਗੇ ਮੁੰਡੇ ਜਾਗਦਾ ਮਗਰ ਉਹ ਗਾਲ ਕੜਨ ਲੱਗ ਪੈ ਸੀਗੇ ਕਹਿੰਦੇ ਤੁਸੀਂ ਰੋਕੋ ਰੁਕੋ ਮੋਟਰ ਗਾਲ ਕਢੀ ਜਾਂਦੇ ਸੀਗੇ ਅਸੀਂ ਨਹੀਂ ਰੋਕੇ ਸੀਗਾ ਲੁੱਟ ਖੋਲੇ ਮੁੰਡੇ ਗਾ ਸਾਡੇ ਕੋਲ 16-17000 ਰੁਪਿਆ ਸੀਗਾ ਤੇ ਸਰ ਅਸੀਂ ਆ ਕੇ ਗਾਵੜਿਆਂ ਦੇ ਪੰਪ ਤੇ ਰੁਕੇ ਤੇ ਇਹਨਾਂ ਸਾਡੇ ਪਾਣ ਤੋੜ ਇਟਾਂ ਰੋੜੇ ਤੇ ਮਗਰ ਕਾਪੇ ਲੈ ਕੇ ਲੱਗੇ ਸਾਡੇ ਮਗਰ ਦੋਨਾਂ ਭਰਾਵਾਂ ਦੇ ਅਸੀਂ ਪਜ ਗਏ ਕਣਕ ਚ ਪੰਜ ਸੱਤ ਹੋਰ ਮੁੰਡੇ ਸੀਗੇ ਤਿੰਨਾਂ ਤਾਂ ਸਾਨੂੰ ਪਤਾ ਹੈ ਤੇ ਬਾਕੀ ਅਣਪਛਾਤੇ ਗਿਆ ਸਰ 19 ਤਰੀਕ ਸਾਡੀ ਦਰਖਾਸਤ ਲੱਗੀ ਵੀ 19 ਤਰੀਕ ਦਾ ਵਾਕਾ ਸੀ ਰਾਤ ਦਾ ਤੇ ਸਵੇਰ ਅਸੀਂ ਦਰਖਾਸਤ ਲਈ ਸੀ 20 ਤਰੀਕ ਨੂੰ ਸਾਡੀ ਹੱਦ ਤੱਕ ਸੁਣਾਈ ਨਹੀਂ ਹੋਈ ਸਰ ਅੱਜ 27 28 ਤਰੀਕ ਹੋ ਗਈ ਤੇ ਅੱਜ ਫਿਰ ਸਾਨੂੰ ਦੱਸ ਨੇ ਸਦਾ ਕੇ ਸਾਡੇ ਭੂਆ ਦੇ ਮੁੰਡੇ ਨੂੰ ਵੀ ਕਹਿੰਦੇ ਸੇ ਭਰਾ ਜੀ ਨਾਮ ਅਨੰਦ ਮੁੰਡਾ ਸਦਾ ਹੋ ਰਾਜਨਾਮਾ ਕਰਨਾ ਹੈ ਆਪਾਂ ਥਾਣੇ ਨਹੀਂ ਜਾਣਾ ਇਸ ਤਰ੍ਹਾਂ ਉਹ ਮੁੰਡਾ ਚਲਾ ਗਿਆ ਕਿਸੇ ਮਗਰ ਲੱਗ ਤੇ ਉਹਨੂੰ ਮਾਰ ਗਏ ਤੇ ਵੱਡ ਕੁੱਟ ਗਏ ਤੇ ਆ ਸਾਰਾ ਗਲਾ ਵੱਡਦਾ ਉਹਨਾਂ ਸਾਰੇ ਲੁੱਟ ਖੋਲ ਹੀ ਆ ਸਰ ਲੁੱਟ ਕੋ ਕੁਝ ਪੈਸੇ ਸਾਡੇ ਲੈ ਕੇ ਸੀ ਖੋਗੇ ਉਸ ਟਾਈਮ ਗੱਲੇ ਚ ਬਾਹਰ ਕੱਢ ਕੇ ਪੈਸੇ ਲੈ ਲਈ 7300 ਰੁਪਏ ਸੀਗਾ ਉਹ ਗੱਲੇ ਚ ਸੀਗਾ ਬਾਕੀ ਸਾਡੇ ਜੇਬਾਂ ਚ ਸੀਗਾ